ਮੇਰਾ ਨਾਮ ਰੂਪਿਕਾ ਹੈ ਤੇ ਇੱਥੇ ਅਸੀਂ ਮਾਰਚ ਅਪ੍ਰੈਲ ਚ ਜੁਆਇਨਿੰਗ ਕੀਤੀ ਸੀ ਐਜ਼ ਅ ਡਾਂਸ ਟੀਚਰ, ਤੇ ਮੇਰੇ ਨਾਲ ਹੋਰ ਵੀ ਮੇਰੇ ਸਾਥੀ ਹੈ ਜਿਨ੍ਹਾਂ ਨੇ English teacher, Punjabi teacher, math teacher, S S T teacher.
ਜੀ।
ਤੇ ਇਹਨਾਂ ਨੇ ਇੱਕਦਮ ਹੀ ਚੱਕ ਕੇ ਪੰਜ ਮਿੰਟ ਪਹਿਲਾਂ, ਸਕੂਲ ਜਿਵੇਂ ਆਫ ਹੋਇਆ, ਪੰਜ ਮਿੰਟ ਪਹਿਲਾਂ ਮੈਨੂੰ ਬੁਲਾ ਕੇ ਕਿਹਾ ਕਿ ਬੱਚਿਆਂ ਨੂੰ ਕੋਈ ਐਕਟੀਵਿਟੀ ਨਹੀਂ ਕਰਵਾਉਣੀ ਤੇ ਅਸੀਂ ਐਕਟੀਵਿਟੀ ਬੰਦ ਕਰਕੇ ਸਾਨੂੰ ਡਾਂਸ ਟੀਚਰ ਦੀ ਨੀਡ ਨਹੀਂ ਹੈ, ਤੇ ਅ, ਜਵਾਬ ਦੇਤਾ। ਦੋ ਦਿਨ ਬਾਅਦ ਸਰ ਇਹਨਾਂ ਨੇ ਨੌ ਟੀਚਰਸ ਨੂੰ ਹੋਰ ਜਵਾਬ ਦੇਤਾ ਬੁਲਾ ਕੇ, ਐਵੇਂ ਹੀ ਸੇਮ ਸਕੂਲ ਦੀ ਛੁੱਟੀ ਦੇ ਟਾਈਮ, ਛੁੱਟੀ ਤੋਂ ਬਾਅਦ ਪੰਜ ਮਿੰਟ ਪਹਿਲਾਂ ਕਿ ਕੱਲ੍ਹ ਤੋਂ ਤੁਸੀਂ ਸਕੂਲ ਨਹੀਂ ਆਣਾ, ਵਿਦਆਊਟ ਐਨੀ ਰੀਜ਼ਨ ਸਰ, ਕੋਈ ਰੀਜ਼ਨ ਨਹੀਂ।
ਨਹੀਂ ਮੈਂ ਉਹ ਕਹਿੰਦੇ ਉਹਨਾਂ ਵੱਲੋਂ ਕਿਹਾ ਗਿਆ ਵੀ ਇਹ ਟੀਚਰ ਪੜ੍ਹਾ ਨਹੀਂ ਰਹੇ ਹੈਗੇ।
ਨਹੀਂ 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 ਸਰ,
ਸਰ ਜੋ ਕਹਿ
ਹਾਂ, ਇੱਕ ਮਿੰਟ, ਇੱਕ ਮਿੰਟ, ਹਾਂਜੀ।
ਜਿਨ੍ਹਾਂ ਨੂੰ ਸਰ, ਜਿਹੜੇ ਟੀਚਰਸ ਨੂੰ ਤੁਸੀਂ ਅਵਾਰਡ ਦਿੱਤੇ ਕਿ ਅੱਛਾ ਕੰਮ ਕਰ ਰਹੇ ਹੈ, ਅੱਛੀ ਟੀਚਰਸ ਹੈ, ਤੁਸੀਂ ਉਹਨਾਂ ਨੂੰ ਕਿਵੇਂ ਕਹਿ ਸਕਦੇ ਹੋ? ਸਾਨੂੰ ਕਿਹਾ ਹੀ ਨਹੀਂ ਸਰ।
ਇੱਕਦਮ ਐਦਾਂ ਕੀ ਹੋ ਗਿਆ ਮੈਡਮ ਇਹ ਕੋਈ?
ਸਰ ਪਤਾ ਹੀ ਨਹੀਂ, ਅਸੀਂ ਵੀ ਇਹੀ ਰੀਜ਼ਨ ਜਾਨਣਾ ਚਾਹੁੰਦੇ ਕਿ ਐਸਾ ਕਿਆ ਹੋਇਆ। ਤੁਸੀਂ ਬੱਚੇ ਖੜੇ ਹੋ ਸਰ, ਬੱਚਿਆਂ ਤੋਂ ਪੁੱਛੋ ਕਿ ਇਹਨਾਂ ਨੂੰ ਡਾਂਸ ਤੋਂ, ਇੰਗਲਿਸ਼ ਤੋਂ ਜਾਂ ਕਿਸੇ ਚੀਜ਼ ਤੋਂ ਵੀ ਪ੍ਰੋਬਲਮ ਹੈ।
ਉਹ ਕਹਿੰਦੇ ਵੀ ਵਿਦਆਊਟ ਪਰਮਿਸ਼ਨ ਪ੍ਰਿੰਸੀਪਲ ਹੈ ਉਹਨਾਂ ਰੱਖ ਲਏ ਆ, ਡਾਇਰੈਕਟਰ ਸਾਹਿਬ ਨੂੰ ਪੁੱਛਿਆ ਨਹੀਂ।
ਸਰ ਸਾਡੀ ਇਕੱਲੀ ਪ੍ਰਿੰਸੀਪਲ ਨੇ ਨਹੀਂ ਸੀ ਲਿੱਤੀ ਇੰਟਰਵਿਊ, ਕਲੀਅਰਲੀ ਤੁਹਾਨੂੰ ਦੱਸਿਆ, ਪ੍ਰਿੰਸੀਪਲ ਦੇ ਨਾਲ ਸਰ ਦੀ ਬੇਟੀ ਔਰ ਜਵਾਈ ਵੀ ਸੀ, ਉਹਨਾਂ ਨੇ ਵੀ ਸਾਡੇ ਇੰਟਰਵਿਊਜ਼ ਲਿੱਤੀ ਸੀ, ਉਹਨਾਂ ਨੇ ਸਾਨੂੰ ਜੁਆਇਨ ਕਰਵਾਇਆ ਸੀ ਪ੍ਰਿੰਸੀਪਲ ਦੇ ਨਾਲ।
ਹੁਣ ਕੀ ਮੰਗ ਕਰਦੇ? ਕਹਿੰਦੇ ਵੀ ਸਾਡੇ ਵੱਲੋਂ ਕਹਿੰਦੇ ਸਕੂਲ ਦਾ ਨੁਕਸਾਨ ਵੀ ਕੀਤਾ ਗਿਆ ਕੋਈ ਟੀਚਰ।
ਸਰ ਅਸੀਂ ਸਕੂਲ ਦਾ ਕੋਈ ਨੁਕਸਾਨ ਨਹੀਂ ਕੀਤਾ, ਅਸੀਂ ਬੱਚਿਆਂ ਨੂੰ ਵੀ ਨਹੀਂ ਬੁਲਾਇਆ, ਬੱਚੇ ਖੁਦ ਆਏ ਆ ਬਾਹਰ।
ਹੁਣ ਉਹ ਬੱਚੇ ਤੁਹਾਡੇ ਨਾਲ ਨੇ ਹੁਣ?
ਪੁੱਛੋ ਸਰ, ਤੁਹਾਡੇ ਸਾਹਮਣੇ ਖੜੇ ਆ ਬੱਚੇ।
Yes, sir. We want teachers. We want teachers. We want teachers.
Sir ਸਾਨੂੰ Sir ਸਾਡੀ ਬਹੁਤ ਛੋਟੀ ਜਿਹੀ ਮੰਗ ਹੈ ਕਿ ਇੱਕ ਤਾਂ ਪਹਿਲਾਂ ਇਹਨਾਂ ਨੇ ਜਿਹੜੀ ਗਲਤੀ ਕੀਤੀ ਉਹਦੇ ਲਈ ਸੌਰੀ ਬੋਲੇ ਕਿ ਸੌਰੀ, ਸਾਨੇ ਤੁਹਾਨੂੰ ਇੱਕ ਮਹੀਨੇ ਦਾ ਨੋਟਿਸ ਦੇ ਕੇ ਨਹੀਂ ਛੱਡਿਆ, ਤੇ ਦੂਸਰਾ ਸਾਨੂੰ ਇੱਕ ਸਾਲ ਦਾ ਐਕਸਪੀਰੀਅੰਸ ਸਰਟੀਫਿਕੇਟ ਚਾਹੀਦਾ ਹੈ, ਤੇ ਇਹ ਚਾਹੀਦਾ ਵੀ ਜਿਹੜੀਆਂ ਟੀਚਰਸ ਨੇ ਸਾਡੇ ਨਾਲ ਜੁਆਇਨ ਕੀਤਾ ਸੀ ਤੇ ਉਹਨਾਂ ਦੀ ਨੌਕਰੀ ਕਮ ਸੇ ਕਮ ਮਾਰਚ ਤੱਕ ਸੇਫ ਹੈ।
We want teachers.
ਠੀਕ, ਮੈਂ ਗੱਲ ਹਾਂਜੀ ਮੈਮ, ਪੂਰਾ ਹੋਇਆ ਕੀ ਮੈਡਮ ਪੂਰਾ?
ਹਾਂਜੀ, ਹੈਲੋ ਸਰ, ਮੈਂ as a English teacher M G M school join ਕੀਤਾ ਸੀ ਮਾਰਚ ਅਠਾਰਾਂ ਦੇ ਵਿੱਚ।
ਜੀ ਜੀ।
ਸਰ ਦੀ ਬੇਟੀ ਤੇ ਸਰ ਦੇ ਅ, ਜਵਾਈ ਨੇ ਸਾਡਾ ਇੰਟਰਵਿਊ ਲਿੱਤਾ ਸੀਗਾ ਵਿਦ ਡੈਮੋ, ਵਿਦ ਇੰਟਰਵਿਊ। ਉਹਨਾਂ ਨੇ ਸਾਨੂੰ ਹਾਇਰ ਕੀਤਾ ਸੀਗਾ। ਸਰ, ਮੈਂ ਡੈਮੋ ਇਹਨਾਂ ਨੂੰ ਦਿੱਤਾ ਸੀਗਾ ਆਪਣੇ ਫਲੈਸ਼ ਕਾਰਡਸ ਦੇ ਨਾਲ। ਮੈਂ ਪੂਰੀ ਫੋਰਥ ਕਲਾਸ ਨੂੰ with help of flash card ਇੱਕ ਇੱਕ ਵਜੇ, ਦੋ ਦੋ ਵਜੇ ਤੱਕ ਫਲੈਸ਼ ਕਾਰਡਸ ਬਣਾ ਕੇ ਬੱਚਿਆਂ ਨੂੰ ਪੂਰੀ ਗ੍ਰਾਮਰ ਸਮਝਾਉਂਦੀ ਹੈ। You can take my feedback from any of the fourth class, ਠੀਕ ਹੈ ਸਰ। ਇਹਨਾਂ ਨੇ ਸਾਨੂੰ ਵੀਰਵਾਰ ਨੂੰ ਇੱਕਦਮ ਕਿਹਾ ਕਿ ਅਸੀਂ ਟੀਚਰਸ ਕੱਢਣੀਆਂ ਨੇ, ਠੀਕ ਹੈ ਸਰ। ਇਹਨੇ ਇੱਕਦਮ ਆ ਕੇ ਕਿਹਾ, ਕੱਲ੍ਹ ਤੋਂ ਤੁਸੀਂ ਨਾ ਆਈਓ, ਠੀਕ ਹੈ ਸਰ। ਇਹਨਾਂ ਦਾ ਸਕੂਲ ਹੈ, ਅਸੀਂ ਜੌਬ ਕਰਦੇ, we are workers here, everything is okay sir. ਇਹਨੇ ਸਾਨੂੰ ਫਰਵਰੀ 'ਚ ਜਵਾਬ ਦੇ ਦੇ, ਹੁਣ ਨਵੰਬਰ ਦੇ ਵਿੱਚ ਅਸੀਂ ਕਿਹੜਾ ਸਕੂਲ ਜੁਆਇਨ ਕਰੀਏ? ਔਰ ਦੂਜੀ ਗੱਲ ਸਰ, ਸਾਨੂੰ ਹੀ ਕਿਉਂ ਕੱਢਿਆ ਗਿਆ ਕੱਢਿਆ ਗਿਆ ਜਦ we are very hard working teachers, ਠੀਕ ਹੈ? ਸਾਡਾ ਇੰਗਲਿਸ਼ ਦਾ ਰਿਜ਼ਲਟ ਹੰਡਰਡ ਪਰਸੈਂਟ ਆਉਣ ਲੱਗ ਗਿਆ ਇਹਨਾਂ ਸਕੂਲ ਜੁਆਇਨ ਕਰ। ਮੈਂ ਆਪਣੇ ਬੱਚਿਆਂ ਨੂੰ ਇੰਗਲਿਸ਼, ਪੰਜਾਬੀ ਤੇ ਹਿੰਦੀ 'ਚ ਵੀ ਗੱਲ ਕਰਨ ਨਹੀਂ ਦਿੰਦੀ ਆਪਣੀ ਕਲਾਸ ਦੇ ਵਿੱਚ, ਬੱਚਿਆਂ ਨੂੰ ਬਚਾਉਂਦੇ ਹੈਗੇ ਆ। ਇਸ ਨੂੰ ਫਰਵਰੀ 'ਚ ਕਹਿੰਦੇ ਕਿ ਮਾਰਚ ਥੋੜਾ ਲਾਸਟ ਹੈਗਾ, ਤੁਸੀਂ ਕਿਤੇ ਹੋਰ ਸਕੂਲ ਦੇਖ ਲਓ, ਅਸੀਂ ਜੁਆਇਨ ਕਰ ਲੈਂਦੇ। ਹੁਣ ਸਾਨੂੰ ਨਵੰਬਰ 'ਚ ਕਰਤਾ, ਨਾ ਅਸੀਂ ਇੱਧਰ ਦੇ, ਨਾ ਅਸੀਂ ਉੱਧਰ ਦੇ। ਪੂਰੇ ਦੁੱਗਰੀ 'ਚ ਗੱਲ ਫੈਲ ਚੁੱਕੀ ਹੈ ਸਰ, ਇਹ ਟੀਚਰ ਕੱਢੇ ਗਏ ਹੈ।
ਸਰ ਟੀਚਰਸ ਕੱਢਤੀਆਂ।
ਸਾਨੂੰ ਕਿਉਂ ਕੱਢਿਆ ਗਿਆ sir? It is a big insult for the teachers also.
ਸੈਕਸ਼ਨ ਵੀ ਚੇਂਜ ਕਰਤੇ।
ਸੈਕਸ਼ਨ ਮਰਜ ਕਰਤੇ, A B C D section C, D section ਸਾਰਿਆਂ ਨੇ ਮਰਜ ਕਰਦੇ। ਸਰ, ਬੱਚਿਆਂ ਦਾ ਬਹੁਤ ਲਾਸ ਹੈ। ਸੋਚੋ ਸਰ, ਜਿਹੜਾ ਟੀਚਰ ਸਟਾਰਟਿੰਗ ਤੋਂ ਪੜ੍ਹਾ ਰਿਹਾ ਹੈ, ਹੁਣ ਇੱਕਦਮ ਟੀਚਰ ਚੇਂਜ ਹੋਏਗਾ, ਉਹ ਟੀਚਰ ਦੇ ਇਹਨਾਂ ਨਾਲ ਬੌਂਡਿੰਗ ਬਣ ਪਾਏਗੀ? ਸਰ, ਕਦੇ ਨਹੀਂ ਬਣ ਪਾਏਗੀ।
ਤੁਹਾਡੇ ਦਬਾਅ ਪਾਇਆ ਜਾ ਰਿਹਾ, ਪੁਲਿਸ ਵੀ ਬੁਲਾਈ ਗਈ ਹੈ ਤੁਹਾਡੇ ਤੇ।
ਸਰ, ਦਬਾਅ ਨਹੀਂ ਬੁਲਾਇਆ ਬੁਲਾਇਆ ਗਿਆ, ਇਹ ਇਕੱਠੇ ਕੀਤੇ ਗਏ ਹੈਗੇ ਆ। ਇਹ ਸਰ ਨੇ, ਸਰ ਕਹਿ ਰਹੇ ਨੇ ਕਿ ਇਹ ਜ਼ਿਆਦਾ ਰੱਖ ਗਏ। ਸਰ, ਜ਼ਿਆਦਾ ਨਹੀਂ ਰੱਖ ਕੇ ਗਏ ਟੀਚਰਸ। ਇਹਨਾਂ ਦੀ ਧੀ ਜਵਾਈ ਕੋਲ ਜੇ ਲੋੜ ਸੀ ਟੀਚਰ ਦੀ ਤਾਂ ਹੀ ਰੱਖ ਕੇ ਗਏ ਹੋ। ਐਮਜੀਐਮ ਕੋਈ ਛੋਟਾ ਪਲੇਵੇ ਸਕੂਲ ਤਾਂ ਹੈਗਾ ਨਹੀਂ ਇੰਨਾ ਵੱਡਾ ਸਕੂਲ।
ਸਰ, ਉਸਦੇ ਵੀ ਸਾਡਾ ਫਾਲਟ ਨਹੀਂ ਹੈ, ਇਹਨਾਂ ਨੇ ਟੀਚਰਸ ਰੱਖੀਆਂ ਕਿ ਨਹੀਂ ਰੱਖੀਆਂ।
ਸਾਡਾ ਸਾਨਾ ਇਹਨਾਂ ਨੇ ਸਾਨੂੰ ਜੁਆਇਨ ਕਰਾਇਆ, ਇਹਨਾਂ ਨੇ ਸਾਨੂੰ ਸੈਲਰੀ ਦਿੱਤੀਆਂ। ਹੁਣ ਕਹਿੰਦੇ ਸੈਲਰੀਆਂ ਜ਼ਿਆਦਾ ਲਗਾਤੀਆਂ, ਹੁਣ ਆਹ ਕਰਤੀਆਂ।
ਸਰ, ਡਾਂਸ ਟੀਚਰ ਤਾਂ ਇੱਕ ਸੀ, ਫਿਰ ਇੱਕੋ ਡਾਂਸ ਟੀਚਰ ਕਿਉਂ ਕੱਢੀ ਇਹਨਾਂ ਨੇ?
ਸਰ, ਸਭ ਨੂੰ ਕਰਤਾ, ਦਸ ਬਾਰਾਂ ਟੀਚਰ ਨੂੰ, ਫੋਰਥ ਕਲਾਸ ਦੀ ਇੰਗਲਿਸ਼, ਹਿੰਦੀ, ਪੰਜਾਬੀ, ਐਸਐਸਟੀ ਸਾਰੇ ਟੀਚਰਾਂ ਕੱਢਤੀਆਂ ਸਰ।
ਬੱਚੇ ਬੱਚੇ ਘੱਟ ਬੱਚੇ ਘੱਟ ਗਏ ਜੀ ਕਿ ਵਧ ਗਏ ਬੱਚੇ?
ਸਰ, ਬੱਚੇ ਪਹਿਲਾਂ ਵੀ ਇੰਨੇ ਸੀ, ਅੱਜ ਵੀ ਓਨੇ ਹੀ ਹੈ।
ਹੁਣ ਨਹੀਂ ਸੀ ਸਰ, ਨਵੰਬਰ 'ਚ ਕਿਹੜੇ ਸਕੂਲ 'ਚ ਐਡਮਿਸ਼ਨਸ ਆਉਂਦੀਆਂ ਸਰ?
ਸਰ, ਪੇਰੈਂਟਸ ਨਾਲ ਗੱਲ ਤੁਸੀਂ ਕਰੋ।
ਹਾਂ- ਹਾਂਜੀ ਸਰ, ਬੱਚੇ ਉਧਰ।
ਮੈਂ ਇੱਕ ਗੱਲ ਇੱਕ ਗੱਲ ਜਾਣਨਾ ਚਾਹੁੰਦਾ ਵਾਂ। ਮੇਰਾ ਨਾਮ ਰਾਜਿੰਦਰ ਸਿੰਘ ਹੈ, ਮੇਰੀ ਕੁੜੀ ਫੋਰਥ ਕਲਾਸ ਵਿੱਚ ਪੜ੍ਹਦੀ ਹੈ। ਇਹ ਕਹਿੰਦੇ ਨੇ ਕਿ ਸਾਡੇ ਅਹ, ਜੋ ਹੈ ਬੱਚੇ ਕੱਟ ਗਏ। ਜਦ ਲੋਕਡਾਊਨ ਤੋਂ ਬਾਅਦ ਬੱਚੇ ਕੱਟ ਗਏ, ਕਿਸੇ ਕੋਲੋਂ ਫੀਸਾਂ ਦੇਣ ਲਈ ਨਹੀਂ ਸੀਗੀਆਂ ਤਾਂ ਕੱਟੇ, ਇਸ ਦੇ ਵਿੱਚ ਟੀਚਰ ਦਾ ਫੋਲਟ ਤਾਂ ਨਹੀਂ ਹੈ, ਠੀਕ ਹੈ ਨਾ? ਹੁਣ ਲੋਕਡਾਊਨ ਤੋਂ ਬਾਅਦ ਮੈਂ ਜੋ ਹੈ ਪੜ੍ਹਾਈ ਬਿਲਕੁਲ ਜ਼ੀਰੋ ਬੇਸ ਤੇ ਆ ਗਈ ਸੀ ਕਿ ਮੈਂ ਆਪਣੀ ਕੁੜੀਆਂ ਨੂੰ ਖੁਦ ਨਿਕਾਲਣਾ ਚਾਹੁੰਦਾ ਸੀਗਾ, ਠੀਕ ਹੈ ਨਾ? ਇੱਥੇ ਬ- ਸ਼ੁਰੂ ਤੋਂ ਪੜ੍ਹ ਲਈਏ ਤਾਂ ਬੇਸ ਬਣਾਇਆ ਹੋਇਆ ਸੀਗਾ। ਮੈਂ ਡੇਢ ਸਾਲ ਤੋਂ ਦੇਖ ਰਿਹਾ ਵਾਂ ਕਿ ਪੜ੍ਹਾਈ ਵਧੀਆ ਹੋਈ ਹੈ, ਰਿਜ਼ਲਟ ਵਧੀਆ ਆਣੇ ਚਾਲੂ ਹੋਇਆ ਵਾ।
ਤੇ ਦੇਖੋ, ਤੋਂ ਗੱਲਬਾਤ ਕੀਤੀ ਡਾਇਰੈਕਟਰ ਸਾਹਿਬ ਤੁਹਾਡੇ ਨਾਲ ਬਹਿਸ ਹੋਈ ਤੁਹਾਡੀ?
ਗੱਲਬਾਤ ਕੀਤੀ, ਕੋਈ ਜਵਾਬ ਕੋਈ ਜਵਾਬ ਨਹੀਂ। ਕਹਿੰਦੇ, ਉਹਨਾਂ ਦਾ ਸਿੱਧਾ ਜਵਾਬ ਹੈ ਕਿ ਬੱਚਾ ਲੈ ਜਾਓ। ਹੁਣ ਐਟ ਏ ਟਾਈਮ ਬੱਚਾ ਕੋਈ ਜਾ- ਹੋ ਜਾਏਗਾ?
ਪੜ੍ਹਾਈ ਖਰਾਬ ਹੋ ਜਾਊਗੀ
ਤੇ ਪੜ੍ਹਾਈ ਕੀ ਫੀਸਾਂ ਸਰ ਪੇਟ ਆਪਾਂ ਕਮਾ ਕੇ ਦਿੰਨੇ ਆ ਨਾ। ਹੁਣ ਆਪਾਂ ਛੁੱਟੀ ਕਰਕੇ ਇੱਥੇ ਬੈਠੇ ਆ, ਪਾਗਲ ਤਾਂ ਨਹੀਂ ਹੈਗੇ। ਜੋ ਹੈ ਮ- ਹੁਣ ਬੱਚੇ ਬੱਚੇ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਇੰਨੇ ਸਾਰੇ ਬੱਚੇ ਖੜੇ ਆ।
ਤੇ ਕੀ ਗੱਲਬਾਤ ਹੋਈ ਤੁਹਾਡੇ ਨਾਲ ਅੰਦਰ?
ਅਸੀਂ ਕੋਈ ਗੱਲਬਾਤ ਨਹੀਂ, ਮ- ਕੋਈ ਜਵਾਬ ਨਹੀਂ ਕਿ ਮੈਂ ਹੁਣ ਡੇਢ ਸਾਲ ਬਾਅਦ ਮੈਨੇਜਮੈਂਟ ਆਇਆ ਹੈ, ਉਹ ਬਾਹਰ ਗਏ ਸੀਗੇ, ਉਸਦੇ ਵਿੱਚ ਸਾਡਾ ਫੋਲਟ ਨਹੀਂ ਹੈ, ਠੀਕ ਹੈ ਨਾ?
ਅੱਛਾ ਜੀ।
ਬੱਚੇ ਦਾ ਫੋਲਟ ਤਾਂ ਨਹੀਂ ਹੈ, ਠੀਕ ਹੈ ਨਾ?
ਕੀ ਮੰਗ ਕਰਦੇ ਹੋ?
ਆਪਾਂ ਤਾਂ ਕਹਿੰਦੇ ਹਾਂ ਹੁਣ ਜਿੱਦਾਂ ਟੀਚਰ ਕਹਿੰਦੇ ਆ, ਮ- ਉਹ ਸਾਨੂੰ ਮਾਰਚ ਤੱਕ ਰੱਖਿਆ ਜਾਏ, ਠੀਕ ਹੈ ਨਾ? ਅਗਲੇ ਸੈਸ਼ਨ ਵਿੱਚ ਦੇ- ਅਹ ਉਹ ਜੋ ਹੈ ਫਿਰ ਚੇਂਜ ਕਰਿਆ ਜਾਊਗਾ ਤਾਂ ਬੱਚੇ ਦਾ ਬੇਸ ਉਸ ਹਿਸਾਬ ਨਾਲ ਬਣੇਗਾ। ਜਦੋਂ ਬੱਚੇ ਦੇ ਹੁਣ ਫਾਈਨਲ ਪੇਪਰ ਆ ਰਹੇ ਨੇ, ਠੀਕ ਹੈ ਨਾ? ਫਾਈਨਲ ਪੇਪਰ ਥੋੜ੍ਹੀ ਨਹੀਂ ਖਰਾਬ ਕਰਨੇ। ਚਾਰ ਹਜ਼ਾਰ ਰੁਪਏ ਮਹੀਨਾ ਪਰ ਹੈਡ ਬੱਚਾ ਫੀਸ ਦਿੰਦਾ ਹੈ, ਪੰਦਰਾਂ ਸੌ ਰੁਪਏ ਸ- ਹੁਣੇ ਦੋ ਦਿਨ ਪਹਿਲਾਂ ਇਹਨਾਂ ਨੇ ਬੱਸ ਵਾਲਿਆਂ ਨਾਲ ਅ- ਉਹ ਪਾਲਿਆ ਰੋਲਾ ਆਪਣਾ।
ਕਿੰਨੇ ਟੀਚਰ ਕੱਢੇ ਗਏ ਸਰ?
ਬਾਰਾਂ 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 ਬਾਰਾਂ।
ਟੀਚਰ ਉਹ ਖੜੇ ਨੇ ਦਸ ਬਾਰਾਂ।
ਬਾਰਾਂ ਜੀ, ਠੀਕ ਹੈ।
ਹਾਂਜੀ।
ਮੰਥ ਤੋਂ ਨਹੀਂ ਰੱਖਣਾ।
ਜੀ।
ਅੱਛਾ, ਬਿਲੋ ਐਵਰੇਜ ਟੀਚਰ ਟੈਂਪਰੇਰੀ ਸੀਗੇ ਔਰ ਪ੍ਰੋਬੇਸ਼ਨ 'ਤੇ ਸੀਗੇ। ਉਹਨਾਂ ਨੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਸੀ ਸਕੂਲ ਦੇ। ਉਹਦੇ ਵਿੱਚ ਰੂਲਸ ਦੇ ਮੁਤਾਬਕ ਅਸੀਂ ਉਹਨਾਂ ਨੂੰ ਕੱਢਿਆ, ਬਗੈਰ ਰੂਲ ਤੋਂ ਨਹੀਂ ਕੱਢਿਆ।
ਜੀ, ਹੁਣ ਜਿਹੜੇ ਵਿਰੋਧ ਕਰ ਰਹੇ ਨੇ ਇਹ ਲੋਕ, ਬੱਚੇ ਵੀ ਕਰ ਰਹੇ ਆ।
ਬੱਚੇ ਵੀ ਕਰ ਰਹੇ ਆ।
ਬੱਚੇ ਤੇ ਛੋਟੇ ਆ, ਬੱਚਿਆਂ ਨੂੰ ਟੀਚਰਾਂ ਨੇ ਉਕਸਾਇਆ ਹੋਇਆ ਆ, ਕਿਉਂਕਿ ਜਿਹੜੇ ਬੱਚੇ ਕੋਈ ਪੜ੍ਹ ਕੇ ਬੱਚਾ ਰਾਜੀ ਨਹੀਂ ਗਾ।
ਜੀ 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 ਤੇ ਮਾਪੇ ਜੀ।
ਬੱਚਿਆਂ ਨੂੰ ਖਿਡਾਈ ਜਾਓ ਸਾਰਾ ਦਿਨ, ਕਹਿਣਗੇ ਟੀਚਰ ਅੱਛੀ।
ਤੇ ਹੁਣ ਸਰ ਮਾਹੌਲ ਕੀ ਹੈਗਾ? ਪੁਲਿਸ ਵੀ ਬੁਲਾਈ ਹੋਈ ਔਰ ਹੁਣ ਕੀ ਸਾਰੇ ਕੀ ਮੰਗ ਕੀ ਕਰ ਰਹੇ ਜਿਹੜੇ ਹਟੇ ਹੋਏ ਆ?
ਉਹ ਹੈ ਕਿ ਕੁਛ ਪੇਰੈਂਟ ਸੀਗੇ, ਕੁਛ ਆਊਟਸਾਈਡਰ ਸੀਗੇ, ਕੁਛ ਨੇ ਸਾਡਾ ਸ਼ੀਸ਼ੇ ਵੀ ਤੋੜੇ ਆ, ਹੰਗਾਮਾ ਵੀ ਕੀਤਾ। ਇਹ ਜਿਹੜੇ ਟੀਚਰ ਕੱਢੇ ਸੀ, ਇਹ ਸਾਰੇ ਸਕੂਲ 'ਚ ਚਲੇ ਗਏ। ਇਹਨਾਂ ਨੇ ਬੱਚੇ ਬਾਹਰ ਕੱਢ ਦਿੱਤੇ ਕਲਾਸਾਂ 'ਚ ਬੈਲ ਮਾਰ ਕੇ।
ਥੋੜ੍ਹਾ ਜਿਹਾ ਇਨਡਿਸਪਲਿਨ ਕ੍ਰੀਏਟ ਕੀਤਾ ਆ ਅਤੇ ਫਿਰ ਹਾਂ, ਨੁਕਸਾਨ ਕੀਤਾ ਸਕੂਲ ਦਾ।
ਨੁਕਸਾਨ ਕੀਤਾ ਕੋਈ ਬਿਲਡਿੰਗ ਤੁਹਾਡੀ?
ਤੇ ਹੁਣ ਕੀ ਕਾਰਵਾਈ ਕੀ ਕਰ ਰਹੇ ਤੁਸੀਂ ਅੱਗੇ?
ਅਸੀਂ ਦੇਖੋ ਜੀ, ਜੋ ਵੀ ਕਾਰਵਾਈ ਕਾਨੂੰਨ ਮੁਤਾਬਕ ਹੋਊਗੀ, ਅਸੀਂ ਐਫ ਆਈ ਆਰ ਦਰਜ ਕਰਾਵਾਂਗੇ। ਜੋ ਹੰਗਾਮਾ ਕੀਤਾ ਜਿਨ੍ਹਾਂ ਨੇ, ਅਸੀਂ ਉਹਨਾਂ ਨੂੰ ਚਾਹਾਂਗੇ ਕਿ ਉਹਨਾਂ ਨੂੰ as per rules and of law ਜੋ ਵੀ ਹੈਗੀ ਆ ਕਾਰਵਾਈ ਕੀਤੀ ਜਾਵੇ।
ਠੀਕ ਹੈ, ਧੰਨਵਾਦ। ਮਾਮਲਾ ਸਰ, ਤੁਸੀਂ ਆਏ ਹੋ ਇੱਥੇ, ਕੀ ਹੋਇਆ?
ਇਹ ਨਾ ਇੱਥੇ ਸਕੂਲ ਦੇ ਵਿੱਚ ਟੀਚਰ ਜਿਹੜੇ ਇਹਨਾਂ ਨੇ ਸੱਤ ਟੀਚਰ ਸੀ, ਉਹਨਾਂ ਨੇ ਕੱਢ ਦਿੱਤੇ ਨੇ ਅਤੇ ਉਸ ਚੀਜ਼ ਦਾ ਟੀਚਰ ਵੀ ਵਿਰੋਧ ਕਰ ਰਹੇ ਅਤੇ ਬੱਚੇ ਵੀ ਕਰ ਰਹੇ ਨੇ।
ਜੀ।
ਅਤੇ ਉਹ ਜਿਹੜਾ ਮਾਲਕ ਹੈ, ਇਹਦਾ ਓਨਰ ਹੈ, ਉਹਦੇ ਨਾਲ ਗੱਲਬਾਤ ਇਹਨਾਂ ਦੀ ਆਪਸੀ ਚੱਲ ਰਹੀ ਹੈ। ਉਹ ਫਿਰ ਦੂਜੇ ਵੀ ਹੋਊਗਾ, ਉਸ ਤਰ੍ਹਾਂ ਦੱਸਿਆ ਜਾਊਗਾ ਤੁਹਾਨੂੰ।
ਉਸ ਦਾ ਰੀਜਨ ਦੱਸਿਆ ਜੀ?
ਰੀਜਨ ਉਹ ਦੱਸ ਰਹੇ ਕਿ ਸਾਡਾ ਸਕੂਲ ਨਹੀਂ ਚੱਲ ਰਿਹਾ, ਬੱਚੇ ਘੱਟ ਨੇ ਅਤੇ ਸਾਨੂੰ ਜ਼ਿਆਦਾ ਖਰਚਾ ਪੈ ਰਿਹਾ, ਅਤੇ ਉਹ ਉਸ ਚੀਜ਼ ਬਾਰੇ ਉਹ ਹੁਣ ਇਹਨਾਂ ਦੀ ਟੀਚਰਾਂ ਨਾਲ ਮੀਟਿੰਗ ਕਰਾਵਾਂਗੇ, ਜਿੱਦਾਂ ਦਾ ਵੀ ਹਾਲਾਤ ਹੋਣਗੇ।
ਠੀਕ ਹੈ।
ਠੀਕ।